ਅੱਜ ਵਾਰਡ ਨੰਬਰ 11 'ਚ ਤੁਹਾਨੂੰ ਇੱਕ ਵੱਖਰੀ ਚੀਜ਼ ਵਿਖਾਉਂਦੇ ਆ ਮੂਨਕ ਸ਼ਹਿਰ ਵਿੱਚ। ਇਹਨੂੰ ਆਪਾਂ ਇੱਕ ਕਰੋਪੀ ਵੀ ਕਹਿ ਸਕਣੇ ਆ, ਕੋਈ ਘਟਨਾ ਕਹਿ ਸਕਣੇ ਆ, ਜਿਸ ਦਾ ਪਤਾ ਨਹੀਂ ਲੱਗਦਾ ਪਿਆ। ਕੱਲ ਰਾਤ 8 ਵਜੇ ਤੋਂ ਇਸ ਵਾਰਡ ਨੰਬਰ 11 'ਚ ਦੇਖੋ ਆਲੂ ਡਿੱਗ ਰਹੇ ਨੇ, ਕਾਫੀ ਆਲੂ ਡਿੱਗੇ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਆਹ ਦੇਖੋ ਆਲੂ ਡਿੱਗੇ ਹੋਏ ਅਤੇ ਹਰ 2 4 5 ਮਿੰਟਾਂ ਬਾਅਦ ਆਲੂ ਡਿੱਗਦੇ ਨੇ। ਆ ਦੇਖੋ ਅਜੇ ਹੁਣ ਅਸੀਂ ਆਪ ਦੇਖਿਆ ਆਲੂ ਡਿੱਗਦਾ ਹੋਇਆ। ਅਤੇ ਆ ਜਿਹੜੇ ਜੋ ਖੜੇ ਨੇ ਅੰਕਲ ਜੀ, ਇਹਨਾਂ ਦੇ ਘਰ ਡਿੱਗਿਆ ਆਲੂ। ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ, ਕਿਵੇਂ ਡਿੱਗ ਰਹੇ ਨੇ ਆਲੂ?
रात के 8 बजे के आलू डिग रहे हैं जी।
ਅੱਛਾ ਜੀ।
फिर डंगड़ा के बिच की जावे रोशनदान के बिच की जी।
ਹਾਂ।
माता के लग दो आलू, दो मेरे लगे जी।
ਅੱਛਾ ਜੀ। ਆਲੂ ਜੀ।
हाँ, बेड से आलू जा मैं।
ਇਹ ਸੱਚੀ ਡਿੱਗ ਰਹੇ ਨੇ ਜਾਂ ਕੋਈ ਅਫਵਾਹ ਹੈ ਜੀ? ਅਸੀਂ ਆਪ ਹੁਣ ਵੈਸੇ ਡਿੱਗਦਾ ਦੇਖਿਆ ਹੈ।
ਸੱਚੀ ਡਿੱਗ ਰਿਹਾ, ਕੁੜੀ ਦਾ ਲੱਗਿਆ, ਕੁੜੀ ਦਾ ਟੀਕਾ ਲੈ ਲਵਾ ਕੇ।
ਇਹ ਪਤਾ ਨਹੀਂ ਲੱਗਿਆ ਜੀ ਕਿੱਧਰੋਂ ਡਿੱਗ ਰਹੇ ਨੇ ਆਲੂ?
ਪਤਾ ਨਹੀਂ ਲੱਗਦਾ ਜੀ, ਥੱਲੇ ਆ ਅੰਦਰ ਪਤਾ ਲੱਗਿਆ।
ਹਾਂ, ਆਹ ਦੇਖ ਸਕਦੇ ਹੋ ਤੁਸੀਂ ਕਿੰਨੇ ਲੋਕ ਖੜੇ ਨੇ ਜੀ। ਹੋਰ ਮੇਰਾ ਵੀਰ ਹਾਂ ਤਾਂ ਕਿਵੇਂ ਡਿੱਗ ਰਹੇ ਨੇ ਆਲੂ?
ਆਪਾਂ ਨੂੰ ਤਾਂ ਪਤਾ ਨਹੀਂ, ਮੈਂ ਤੇ ਵੀ ਆਇਆ।
ਕਿਹੜਾ? ਹਾਂਜੀ, ਤੁਸੀਂ ਦੱਸੋ ਜੀ, ਆਹ ਕਿਵੇਂ ਡਿੱਗ ਰਹੇ ਨੇ ਆਲੂ?
इसका कोई पता नहीं लगता अजे लगा।
ਅੱਛਾ।
किसी रागा भी तड़की 7 तक लेगा, तेरे 11 बजे लग रहे हो रहे हैं।
ਆਲੂ ਡਿੱਗੀ ਜਾ ਰਹੇ?
हाँ, आलू डिग जा रहे हैं। हाँ।
ਅੱਛਾ, ਕਿੱਧਰੋਂ ਡਿੱਗ ਰਹੇ ਨੇ ਆਲੂ?
यार नहीं पता किधर से डिग रहे हैं, ऊपर तक डिग रहे हैं, तला तक डिग रहे हैं।
ਤੇ ਕਿੰਨੇ ਕੁ ਏਰੀਏ 'ਚ ਡਿੱਗ ਰਹੇ ਨੇ ਜੀ?
डिगे होने 20-25 किलो।
ਅੱਛਾ, 20-25 ਕਿਲੋ ਆਲੂ ਡਿੱਗ ਗਏ।
हाँ।
ਕੋਈ ਪਤਾ ਹੀ ਨਹੀਂ ਲੱਗ ਰਿਹਾ?
ना, कोई पता नहीं लग रहा किसी रागा भी।
ਅੱਛਾ।
हाँ।
ਫਿਰ ਇਹ ਹੁਣ ਕੀ ਬਣੇਗਾ ਫਿਰ?
ਇਹ ਵੀ ਉਹਨਾਂ ਦਾ ਵੀ ਪਤਾ ਨਹੀਂ ਲੱਗਦਾ ਕਿਸੇ ਰਾਗਾ ਵੀ।
ਇਹ ਕੋਈ ਕਾਲਾ ਇਲਮ ਜਾਂ ਕੋਈ ਜਾਦੂ ਵਗੈਰਾ ਜਾਂ?
ਇਹ ਕਿ ਉਹਦਾ ਵੀ ਕਿਸੇ ਭੂਤ ਛੱਡ ਰੱਖਿਆ ਉਹ।
ਅੱਛਾ।
ਅਗਰ ਜਿੱਦ ਛੱਡ ਰੱਖਿਆ ਉਹ।
ਅੱਛਾ ਜੀ, ਇਹ ਕੋਈ
ਕਿਸੇ ਦਾ ਪ੍ਰੇਤ ਰੁੱਸ ਰਿਹਾ ਉਹ ਘਰ ਕਾ।
ਹਾਂ।
ਜਾਂ ਕੀ ਪਤਾ ਲੱਗਿਆ ਵੀ।
ਨਹੀਂ, ਇਹ ਕੋਈ ਸ਼ਰਾਰਤ ਵੀ ਕਰ ਸਕਦਾ?
ਹਾਂ, ਸ਼ਰਾਰਤ ਵੀ ਕਰ ਸਕਦੇ, ਤੀਵੀਂ ਸ਼ਰਾਰਤ ਕਰਦੇ ਕੋਈ।
ਅੱਛਾ।
ਬੰਦਾ ਵੀ ਕਰ ਸਕਦਾ।
ਫਿਰ ਇਹ ਕੋਠੇ ਕੁੱਠੇ ਤੇ ਚੜ ਕੇ ਦੇਖਿਆ ਨਹੀਂ ਜੀ?
ਸਾਰਾ ਕੁਝ ਦੇਖ ਲਿਆ, 5 5 10 10 15 15 20 20 ਮਿੰਟ।
ਤੁਸੀਂ ਦੇਖ ਸਕਦੇ ਹੋ ਅੱਜ ਜਿੰਨੇ ਵੀ ਘਰ ਨੇ ਨੇੜੇ ਨੇੜੇ, ਕਮ ਸੇ ਕਮ 5-6 ਘਰਾਂ 'ਚ ਲਗਾਤਾਰ ਆਲੂ ਡਿੱਗਦੇ ਪਏ ਨੇ। ਇੱਕ ਇਹ ਆ ਗਿਆ ਭਾਈ, ਆਪਾਂ ਇਹਨਾਂ ਨਾਲ ਵੀ ਕਰਦੇ ਹਾਂ ਗੱਲ। ਦੇਖੋ ਜੀ, ਇਸ ਘਰ 'ਚ ਵੀ ਡਿੱਗੇ ਨੇ ਆਲੂ।
ਹਾਂਜੀ।
ਇਕੱਠ ਹੋਇਆ।
ਅੰਦਰ ਜਦ ਕੁੜੀਆਂ ਜਵਾਕ ਅੰਦਰ ਵੜ ਜਾਣ ਉਦੋਂ ਡਿੱਗੇ।
ਹਾਂ।
ਯਾਰ ਸਾਰਾ ਛੱਟਿਆ ਹੋਇਆ, ਇਹਨੇ ਉਹਨੂੰ ਸਮਝ ਆਉਂਦੀ ਵੀ ਅੰਦਰ ਕਿਹੜਾ ਹਿਸਾਬ ਨਾਲ ਡਿੱਗਿਆ।
ਹਾਂਜੀ, ਤੁਸੀਂ ਵੇਖ ਸਕਦੇ ਹੋ ਜਿਹੜਾ ਇਹ ਘਰ ਹੈ, ਇਹ ਚਾਰੇ ਪਾਸਿਓਂ ਬੰਦ ਏ, ਇਹਦੇ 'ਚ ਵੀ ਆਲੂ ਡਿੱਗਿਆ ਜੀ। ਆਹ ਦੇਖੋ। ਹਾਂਜੀ, ਕੀ ਕਹਿਣਾ ਚਾਹੋਗੇ? ਹਾਂ, ਠੀਕ ਹੈ ਜੀ। ਆਹ ਤੁਸੀਂ ਵੇਖ ਸਕਦੇ ਹੋ ਕਿੰਨਾ ਇਕੱਠ ਹੋਇਆ, ਆਲੂ ਡਿੱਗ ਰਹੇ ਨੇ ਮੂਨਕ 'ਚ। ਹਾਂਜੀ, ਪਤਾ ਹੈ, ਕਹਿਣਾ ਚਾਹੋਗੇ ਕੁਛ?
ਨਾ, ਮੈਂ ਤਾਂ ਪਤਾ ਨਹੀਂ ਨਾ ਦੇਖਿਆ।
ਦੇਖੋ ਜੀ, ਆਲੂ ਡਿੱਗ ਰਹੇ ਨੇ, ਛੋਟੇ ਛੋਟੇ ਆਲੂ ਡਿੱਗ ਰਹੇ ਨੇ, ਕਾਫੀ ਟਾਈਮ ਤੋਂ ਡਿੱਗ ਰਹੇ ਨੇ, ਕੱਲ ਰਾਤ 8 ਵਜੇ ਤੋਂ, ਤੇ ਹੁਣ ਸਮਾਂ ਹੋ ਗਿਆ ਹੈ ਤਕਰੀਬਨ 12 ਵੱਜ ਗਏ ਨੇ। ਅੱਜ 24 ਤਰੀਕ ਅਤੇ 23 ਤਰੀਕ ਰਾਤ 8 ਵਜੇ ਨੂੰ ਆਲੂ ਡਿੱਗਣੇ ਸ਼ੁਰੂ ਹੋਏ ਸੀ। ਇਹ ਕੋਠਿਆਂ ਤੋਂ ਡਿੱਗ ਰਹੇ ਨੇ ਚਾਰੇ ਪਾਸਿਓਂ। ਨਾਲੇ ਆਪਾਂ ਇਹ ਨਹੀਂ ਕਹਿ ਸਕਦੇ ਕੋਈ ਇੱਕ ਪਾਸੇ ਡਿੱਗਦੇ ਪਏ ਨੇ, ਚਾਰੇ ਪਾਸੇ ਆਲੂ ਡਿੱਗਦੇ ਪਏ ਨੇ। ਬੋਲੇਗਾ?
ਬੋਲੋਗੇ? ਚੱਲ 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 ਚੱਲ। ਹਾਂ ਚਲੋ। ਹਾਂਜੀ, ਇੱਧਰ ਦੇਖਦੇ ਆ ਜੀ ਆਲੂ ਡਿੱਗੇ, ਜਿੱਧਰ ਆਲੂ ਡਿੱਗੇ ਨੇ।
ਪਹਿਲਾਂ ਰੋਸ਼ਨਾ ਮੈਂ ਤਾਂ ਗੱਡੀ ਕਿਹੜਾ ਸ਼ੁਰੂ ਹੋਇਆ।
ਅੱਛਾ, ਆਹ ਦੇਖੋ ਜੀ ਤੁਸੀਂ, ਸਟਾਰਟਿੰਗ ਜਿਹੜੀ ਹੋਈ ਹੈ ਕਹਿੰਦੇ।
ਯਾ ਦੇਖੋ ਜੀ, ਆਟਾ ਛਾਣ ਦੀ ਹੈ, ਆਟਾ ਛਾਣ ਦੀ ਗਈ ਹੈ ਮੇਰੀ ਜਾਂ ਪੜਿਆ ਸਬੂਤ, ਆਟਾ ਛਾਣ ਦੀ ਲੱਗੇ ਆ ਤੇ ਉਸ ਨਾਲ ਕੇ ਵਿੱਚ ਹੀ ਆ।
ਅੱਛਾ ਜੀ, ਆਹ ਤੁਸੀਂ ਦੇਖ ਸਕਦੇ ਹੋ ਇੱਥੇ ਆਟਾ ਛਾਣਦੇ ਪਏ ਸੀ ਤੇ ਆਟਾ ਛਾਣਦੇ ਛਾਣਦੇ ਇਹ ਰਸੋਈ ਏ, ਇਹ ਇੱਥੋਂ ਆਲੂ ਡਿੱਗਿਆ। ਦੇਖੋ ਤੁਸੀਂ, ਇਹ ਆਹ ਰੋਸ਼ਨਦਾਨ ਹੈ, ਦੇਖੋ ਆਹ ਛੋਟਾ ਜਿਹਾ ਰੋਸ਼ਨਦਾਨ ਹੈ, ਦੇਖੋ ਇੱਥੋਂ ਆਲੂ ਡਿੱਗਿਆ।
ਆਹ ਰੋਸ਼ਨਦਾਨ ਹੈ।
ਕਮਾਲ ਦੀ ਗੱਲ ਤੇ ਇਹ ਹੋ ਗਈ ਨਾ ਵੀ ਡੇਗ ਕੌਣ ਰਿਹਾ ਹੈ।
ਹਾਂ।
ਅੱਛਾ ਜੀ, ਇਹ ਕਦੋਂ ਦੀ ਘਟਨਾ ਹੈ? ਇਹ ਕਦੋਂ ਦੀ ਗੱਲ ਹੈ?
ਰਾਤ ਦੀ, ਰਾਤ ਦੀ ਹੈ।
ਅੱਛਾ, ਸਾਰਾ ਸਮਾਨ ਉਵੇਂ ਹੀ ਪਿਆ ਜੀ ਹੈ।
ਇਹ ਤਾਂ ਹੁਣ ਆਏ ਸਵੇਰੇ।
ਮੈਂ ਤਾਂ ਹੀ ਆਇਆ।
ਠੀਕ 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 ਜੀ।
ਯਾ ਦੇਖੋ, ਬੈੱਡ ਥੱਲੇ ਪੜਿਆ ਦੋ ਤਿੰਨ ਆਲੂ।
ਦਿਖਾਓ ਜੀ, ਦਿਖਾਓ ਦਿਖਾਓ। ਆਹ ਦੇਖ ਸਕਦੇ ਹੋ ਤੁਸੀਂ ਕਮਰੇ 'ਚ ਵੀ।
ਆਇਆ ਪੜੇ, ਉਹ ਪੜੇ ਜੀ।
ਆ ਦੇਖੋ ਜੀ, ਲਓ।
ਉਹ ਪੜੇ ਦੇਖੋ ਸਾਹਮਣੇ, ਦੇਖੋ ਪੜੇ, ਦੇਖੋ ਪੜਿਆ।
ਚਮਕ ਨਹੀਂ ਰਹੇ।
ਬੈਠੀ ਕੱਢੀ ਬੜਾ ਟਾਈਮ ਪਾਦਰਾ ਕੱਢੀ ਆਲੂ।
ਦੇਖੋ ਜੀ, ਹੱਦ ਹੋ ਗਈ ਜਮੀ। ਤੁਸੀਂ ਦੇਖ ਸਕਦੇ ਹੋ ਇੱਥੇ ਬੈੱਡਾਂ ਦੇ ਥੱਲੇ ਤੱਕ ਵੜ ਗਏ ਨੇ ਜੀ। ਇਹ ਝੂਠ ਨਹੀਂ ਹੈਗੀ, ਖਬਰ ਬਿਲਕੁਲ ਸੱਚੀ ਹੈ। ਬਾਕੀ ਆਪਾਂ ਇਹ ਚੀਜ਼ ਨੂੰ ਕੋਈ ਐ ਨਹੀਂ ਕਹਿ ਸਕਦੇ ਵੀ ਕੋਈ ਜਾਦੂ ਏ ਜਾਂ ਕੁਛ ਏ, ਇਹ ਬਾਕੀ ਰੱਬ ਨੂੰ ਹੀ ਪਤਾ ਹੈ।
ਨਾ ਜੀ, ਸੱਚੀ ਹੈ ਗੱਲ। ਨਾ ਫੇਰ ਨਾ ਉੱਪਰ ਵੀ ਖੜੇ ਆ ਬੰਦੇ, ਫਿਰ ਵੀ ਆਈ ਜਾ ਰਹੇ ਆ।
ਅੱਛਾ, ਬੰਦੇ ਸਾਹਮਣੇ ਖੜੇ ਨੇ ਫਿਰ ਵੀ ਆਈ ਜਾ ਰਹੇ ਐ, ਨਿਗਾਹ ਰੱਖ ਰੱਖੀ ਬੰਦਿਆਂ ਨੇ ਹੈ।
ਹਾਂ ਜੀ, ਫਿਰ ਵੀ ਉੱਪਰ ਆਲੂ ਫਿਰ ਵੀ ਆਈ ਜਾ ਰਹੇ ਨੇ।
ਹਾਂ, ਠੀਕ ਠੀਕ ਠੀਕ। ਦੇਖੋ ਜੀ ਕਿੰਨਾ ਵੱਡਾ ਇਕੱਠ ਹੋਇਆ ਹੈ, ਚਾਰੇ ਪਾਸੇ ਸਾਰੇ ਪਾਸੇ ਦੇਖ ਰਹੇ ਨੇ, ਫਿਰ ਵੀ ਇੱਥੇ ਆਲੂ ਡਿੱਗੀ ਜਾ ਰਹੇ ਨੇ। ਬੋਲੇਗਾ? ਆਲੂ ਡਿੱਗ ਰਹੇ ਨੇ, ਬੋਲੋਗੇ?
ਹਾਂਜੀ, ਬੋਲਣਾ ਕੀ ਹੈ ਪਹਿਲਾਂ?
ਹਾਂਜੀ, ਆਲੂ ਡਿੱਗਣ ਬਾਰੇ ਕਿਵੇਂ ਆਲੂ ਡਿੱਗ ਰਹੇ ਨੇ ਜੀ ਇਹ?
ਕੀ ਕਹਿ ਸਕਦੇ ਆ ਜੀ, ਕੋਈ ਸਮਝ ਨਹੀਂ ਆਉਂਦੀ ਜੀ।
ਕਿੱਧਰੋਂ ਆ ਰਹੇ ਨੇ ਜੀ ਆਲੂ ਇਹ?
ਆਹ ਦੋਵੇਂ ਪਾਸੋਂ ਆ ਰਹੇ ਆ ਜੀ, ਕਦੇ ਇੱਧਰੋਂ ਆ ਜਾਂਦੇ, ਕਦੇ ਇੱਧਰੋਂ ਆ ਜਾਂਦੇ ਆ ਜੀ।
ਇਹ ਕੋਈ ਅਫਵਾਹ ਨਹੀਂ ਹੈਗੀ ਵੀ ਜਾਣ ਕੇ ਵੀ ਕਹਿੰਦੇ ਹੋਣ ਵੀ ਡਿੱਗਦੇ ਨਾ ਹੋਣ ਤੇ ਜਾਣ ਕੇ ਕਹਿ ਰਹੇ ਹੋਣ?
ਚਾਰ ਚਾਰ ਬੰਦੇ,
ਹੋ ਵੀ ਸਕਦੇ ਜੀ, ਕੀ ਪਤਾ ਲੱਗਦਾ ਜੀ ਪਰ।
ਕਿੰਨੇ ਵਜੇ ਗਿਆ? ਚਾਰ ਚਾਰ ਬੰਦੇ ਹੀ ਉੱਪਰ ਖੜੇ ਆ। ਨਹੀਂ
ਚਾ
ਹਾਂ,
ਇਹ
ਠੀਕ ਠੀਕ ਠੀਕ। ਦੇਖ ਸਕਦੇ ਹੋ ਤੁਸੀਂ ਇੱਥੇ ਬਹੁਤ ਵੱਡਾ ਇਕੱਠ ਹੋ ਰਿਹਾ ਜੀ। ਹਾਂਜੀ, ਇੱਕ ਮੇਰਾ ਹੋਰ ਵੀਰ ਏ, ਇਹਨਾਂ ਨੂੰ ਪੁੱਛ ਰਹੇ ਆ ਕਿਉਂਕਿ ਆਪਾਂ ਕੋਸ਼ਿਸ਼ ਇਹੀ ਕਰ ਰਹੇ ਹਾਂ ਵੀ ਆਪਾਂ ਨੂੰ ਚੰਗੀ ਤਰ੍ਹਾਂ ਜਾਣਕਾਰੀ ਮਿਲੇ, ਸਹੀ ਮਿਲੇ। ਹਾਂਜੀ ਵੀਰ ਜੀ, ਆਪਾਂ ਕੋਸ਼ਿਸ਼ ਇਹੀ ਕਰ ਰਹੇ ਹਾਂ ਵਾਰ-ਵਾਰ ਪੁੱਛ ਕੇ ਵੀ ਜਿਵੇਂ ਆਲੂ ਡਿੱਗ ਰਹੇ ਨੇ, ਇਹ ਸੱਚੀ ਮੁੱਚੀ ਡਿੱਗ ਰਹੇ ਨੇ ਜਾਂ ਕਿਵੇਂ?
ਇਹ ਜੀ ਅਸੀਂ ਰੋਟੀ ਖਾਂਦੀ ਦੇਖੀ ਸੀ ਕੁੜੀ ਦੇ ਤੇ ਅੱਗੇ ਦੋ ਆਲੂ ਆਂਦੇ ਦੇਖੇ ਆ ਜੀ ਅਸੀਂ। ਉਹ ਫੋਨ 'ਚ ਕੁੜੀ ਫੋਨ 'ਚ ਨਿਗਾਹ ਸੀ ਕੁੜੀ ਦੀ, ਉਹਦੇ ਆਲੂ ਅੱਗੇ ਡਿੱਗਦੇ ਦੇਖੇ ਆ ਜੀ।
ਕੋਈ ਥਾਣੇ ਠੂਣੇ ਰਿਪੋਰਟ ਕਰਾ ਦਿੰਦੇ ਜੀ ਜਾਂ ਇਤਲਾਹ ਦਿੰਦੇ ਥਾਣੇ ਵਾਲਿਆਂ ਨੂੰ?
ਥਾਣੇ ਤੱਕ ਤਾਂ ਹਾਲੇ ਪਹੁੰਚੇ ਨਹੀਂ ਜੀ ਅਸੀਂ, ਹਾਲੇ ਤਾਂ ਵੀ ਦੇਖੀ ਜਾਂਦੇ ਆ ਜੀ।
ਜੇ ਕੋਈ ਦੇਖੂਗਾ ਜੀ ਤਾਂ ਇਹ
ਕੋਈ ਦਿਖਦਾ ਨਹੀਂ, ਭਾਲਦਾ ਨਹੀਂ ਜੀ ਕਿਸੇ ਪਾਸੇ ਕੁਛ, ਕਿਵੇਂ ਚਲਾ ਦਈਏ, ਕਿਹਦਾ ਨਾਂ ਧਰੀਏ।
ਅੱਛਾ, ਆਲੂ ਹੁੰਦੇ ਕੋਠੇ ਦੇ ਉੱਤੋਂ ਨੇ?
ਹਾਂ ਜੀ, ਕਦੇ ਇੱਧਰੋਂ ਆ ਜਾਂਦਾ ਜੀ, ਕਦੇ ਇੱਧਰੋਂ ਆ ਜਾਂਦਾ ਜੀ।
ਅੱਛਾ, ਤੋਂ ਹੁੰਦੇ ਨੇ।
ਹਾਂ ਜੀ। ਹਾਂ ਜੀ, ਦੋਨੋਂ ਸਾਈਡਾਂ ਦੇ ਆਂਦੇ ਜੀ, ਆਟਾ ਕੁੰਨੀ ਦੇ ਅੰਦਰ ਵੀ ਲੱਗ, ਰਸੋਈਆਂ 'ਚ ਵੀ ਡਿੱਗਦੇ ਨੇ ਜੀ।
ਕਮਾਲ ਹੋ ਗਈ ਜੀ ਯਾਰ। ਠੀਕ ਹੈ ਜੀ, ਠੀਕ ਹੈ। ਹਾਂਜੀ, ਤੁਸੀਂ ਵੇਖ ਸਕਦੇ ਹੋ ਇੱਥੇ ਸਾਰੇ ਹੀ ਖੜੇ ਨੇ ਸਿਆਣੇ ਬਜ਼ੁਰਗ, ਤੇ ਇਹ ਕੋਈ ਅਫਵਾਹ ਨਹੀਂ, ਇੱਥੇ ਆਲੂ ਸੱਚੀ ਮੁੱਚ ਡਿੱਗ ਰਹੇ ਨੇ। ਇਹ ਵਾਰਡ ਨੰਬਰ 11 'ਚ ਇਹ ਅੱਜ ਇੱਕ ਨਵੀਂ ਘਟਨਾ ਦੇਖਣ ਨੂੰ ਮਿਲੀ ਏ।
ਇਹਨਾਂ ਨੂੰ ਪੁੱਛ ਲਿਓ।
ਇੱਥੇ ਕਾਫੀ ਇਕੱਠ ਸੀ, ਬਹੁਤ ਜ਼ਿਆਦਾ, ਪਰ ਹੁਣ ਉਹ ਆਲੂ ਡਿੱਗੀ ਜਾ ਰਹੇ ਨੇ ਕੁਝ ਸਮਾਂ ਪੈ ਕੇ, ਪਰ ਇਹ ਚੀਜ਼ ਦਾ ਪਤਾ ਲਗਾਉਣਾ ਮੁਸ਼ਕਲ ਹੈ ਵੀ ਆਲੂ ਆ ਕਿੱਧਰ ਤੋਂ ਰਹੇ ਨੇ।